ਮਿੱਤਰੋ, ਕੀ ਹਾਲ ਚਾਲ ਆ? ਸਲਾਮ, ਨਮਸਤੇ। ਅੱਜ ਅਸੀਂ ਆਏ ਹਾਂ ਕੇਰਲਾ ਸਟੋਰ ਤੇ। ਇਹ ਹੈਗਾ ਬਰਾਊਨ ਰੋਡ ਤੇ। ਤੁਹਾਨੂੰ ਅੰਦਰੋਂ ਸਟੋਰ ਦਿਖਾਉਣਾ ਅੱਜ ਮੈਂ। ਇਹ ਹੈ ਜੀ ਐਂਟਰੈਂਸ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਆ
ਮੈਨੂੰ ਪੰਜ ਸਾਲ ਹੋ ਗਏ ਨੇ, ਪੰਜ ਛੇ ਸਾਲ।
ਬਲਰ ਹੋ ਗਿਆ। ਆਹ ਦੇਖੋ
ਮੈਂ ਨਾ
ਕਿੰਨੀ ਸੋਹਣੀ ਕਾਰੀਗਰੀ ਹੈ।
ਕੀਤੀ ਹੋਈ ਹੈ
ਇਹ ਸਾਰਾ ਸਾਊਥ ਇੰਡੀਅਨ ਚੋਂ ਹੀ ਸਾਊਥ ਇੰਡੀਅਨ ਚੋਂ ਆਇਆ ਹੋਇਆ ਸਾਰਾ ਸਮਾਨ ਜਿੰਨਾ ਵੀ ਹੈ।
ਤੇ ਬਾਪ ਬੇਬੇ ਨਾਲ ਗੱਲਾਂ ਕਰਦੇ
ਆਹ ਦੇਖੋ, ਝੀਂਗੇ, ਨਮਕੀਨ, ਇਹ ਸਾਰਾ ਸਾਊਥ ਇੰਡੀਅਨ ਚੋਂ ਹੀ ਆਇਆ ਜੀ।
ਸਿੰਗਲ ਟਾਈਮ ਵਾਲੀ ਡਬਲ ਵਾਰੀ ਕਰਦੇ।
ਇਡਲੀ,
ਮੈਂ ਹੈ ਤਾਂ ਬੱਬਰ ਏਰੀਆ ਦਾ ਵੀ ਉੱਥੇ ਲੁਧਿਆਣੇ ਚਰਚ ਆ ਮੈਂ ਡਿਊਟੀ ਕਰਦਾ। ਹਾਂਜੀ,
ਇਹ ਸਾਰਾ ਸਮਾਨ ਦੇਖੋ।
ਡਬਲ।
ਆਹ ਦੇਖੋ,
ਨਹੀਂ ਨਹੀਂ ਨਹੀਂ, ਉੱਧਰ ਉੱਧਰ ਕਰਦਾ ਜਾਂ ਆਰ ਕੇ ਰੋਡ।
ਸਾਊਥ ਇੰਡੀਅਨ ਜੀ ਇਹ ਵੀ ਕੇਰਲਾ ਤੋਂ।
ਰਾਤ ਨੂੰ ਮਿਲਦਾ ਤਾਂ ਵੀ ਕਰਦੇ ਭਾਬੀ ਦਾ।
ਉਧਰ ਦਿਖਾਉਣਾ ਤੁਹਾਨੂੰ ਮੈਂ,
ਇਹਨੂੰ ਹੁੰਦਾ ਮਸੀਤੀ ਪ੍ਰਭੂ ਦੀ ਆ ਵੀ
ਇੱਧਰ ਦਿਖਾਉਣਾ। ਆਹ ਦੇਖੋ,
ਭਰਾ ਹੀ ਆਪਣਾ। ਹਾਂਜੀ ਹਾਂਜੀ।
ਆਹ ਦੇਖੋ,
ਨਹੀਂ, ਇੱਥੇ ਹੀ ਰਹਿੰਦੇ ਆ।
ਆਹ ਦੇਖੋ ਕਿੰਨੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ। ਉੱਥੇ ਕੰਮ ਹੁੰਦਾ ਤਾਂ
ਆਹ ਦੇਖੋ, ਆਹ ਦੇਖੋ
ਮਤਲਬ ਕਿੱਦਾਂ
ਕਿੰਨਾ ਸੋਹਣਾ।
ਹੈਲੋ।
ਹੁਣ ਤੁਹਾਨੂੰ ਦਿਖਾਉਣਾ ਇੱਧਰ। ਆਹ ਦੇਖੋ,
ਬਾਹਰ ਠੀਕ ਹੈ।
ਆਹ ਦੇਖੋ ਕਾਰੀਗਰੀ।
ਬਾਹਰ ਕੀ ਸੇ ਸੇਵਾ ਪਾਣੀ ਕੀ ਦਿਓਗੇ?
ਆਹ ਦੇਖੋ,
ਚਾਹੀਆਂ ਦੀ ਉੱਥੇ ਤਾਂ ਬਣਾਉਣਾ।
ਆਹ ਤਾਂ ਰਹਿ ਗਈ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ। ਆਹ ਦੇਖੋ, ਆਹ ਦੇਖੋ, ਹੋ ਜਾਣਾ ਜੋਬ ਨੇ। ਆਹ ਦੇਖੋ,
ਚਰਚ ਹੁਣ ਤਾਂ ਫਿਲਹਾਲ ਉਧਰ ਬਪਤਿਸਮਾ ਉੱਧਰ ਲਿਆ ਬਾਈ, ਤੇ ਫਿਰ ਇੱਥੇ ਜਦੋਂ ਫਿਰ ਬਾਗੇ ਹੋ ਜਾਣਾ, ਫਿਰ ਆਪ ਇੱਥੇ ਆ ਜਾਂਦੇ।
ਨਹੀਂ ਨਹੀਂ ਬੈਂਕ ਚੋਂ ਵੀ ਨਹੀਂ ਲਿਆ, ਉਹ ਆਪਣੇ ਜਿੱਥੇ ਬ੍ਰਦਰ ਰਹਿੰਦਾ ਉੱਥੋਂ ਲਿਆ ਸੀ।
ਟਾਈਮ ਪੀਸ ਦੇਖੋ ਕਿੰਨਾ ਸੋਹਣਾ,
ਜਦੋਂ ਮੈਂ ਠੀਕ ਹੋ ਗਿਆ, ਮੈਂ ਚੰਡੀਗੜ੍ਹ ਬਿਮਾਰ ਥੋੜ੍ਹਾ ਜਿਹਾ ਹੋ ਗਿਆ, ਇੰਨਾ ਕੁ ਬਿਮਾਰ ਹੋ ਗਿਆ ਕਿ ਕੰਨ ਦਾ ਖਰਾਬ ਸੀ ਕਰਕੇ ਹੁੰਦਾ ਸੀ ਨਾ, ਤੇ ਉਂਗਲਾਂ 'ਚ ਦਰਦ ਇਦਾਂ ਲੱਗਦਾ ਸੀ ਜਾਨ ਹੀ ਹੈ ਨਹੀਂ।
ਬਹੁਤ ਸੋਹਣਾ ਹੈ ਜੀ ਇੱਥੇ ਆ ਸਮਾਨ ਦੇਖੋ।
ਰੂਮ 'ਚੋਂ ਇਦਾਂ ਮੈਂ ਕਿਹਾ ਬਾਹਰ ਨਿਕਲ ਕੇ ਬਹਿ ਗਿਆ ਵਾਂ ਤੇ ਮਤਲਬ ਪੂਰੀ ਬੋਡੀ ਥੱਕ ਜਾਂਦੀ ਸੀ। ਮਤਲਬ ਜਦੋਂ ਮੈਂ ਆਪਦੇ ਰੂਮ 'ਚ ਚੱਲ ਜਾਂਦਾ ਸੀ, ਮੈਂ ਚੱਲ ਜਾਂਦਾ, ਕੋਈ ਦਿੱਕਤ ਨਹੀਂ ਰੂਮ 'ਚ ਬਿਮਾਰ ਹੋਣੇ ਨਾ ਕੁਛ।
ਨਾਲੇ ਇੱਥੇ ਇੱਕ ਨਾ ਅੰਕਲ ਨੂੰ ਬੰਦਾ ਚਾਹੀਦਾ ਆ, ਭਰੋਸੇਮੰਦ ਬੰਦਾ ਹੋਵੇ ਕੋਈ।
ਜਦੋਂ ਰੂਮ 'ਚੋਂ ਬਾਹਰ ਨਿਕਲਦਾ ਸੀ ਫਿਰ ਤੇ ਰੋਟੀ ਰੋਟੀ ਦੁੱਖਣ ਡਿਆ। ਰੋਟੀ ਪਾਣੀ ਸਾਰਾ ਕੁਝ ਨੋਰਮਲ।
ਤੇ ਅੰਕਲ ਕਹਿੰਦਾ ਸੀਗਾ ਵੀ ਦੇਖਭਾਲ ਕਰਨ ਨੂੰ ਇੱਥੇ ਨਾ ਸਾਫ਼ ਸਫਾਈ ਵਾਸਤੇ ਤੇ ਥੋੜ੍ਹਾ ਇੱਥੇ ਬੈਠਣ ਵਾਸਤੇ ਬੰਦਾ ਚਾਹੀਦਾ ਇੱਕ ਫੁੱਲ ਟਾਈਮ ਦੇ ਲਈ।
ਵਾਹਿਗੁਰੂ ਕਿਰਪਾ ਨਾਲ। ਨਹੀਂ ਨਹੀਂ ਨਹੀਂ, ਨਾਰਮਲ ਨੋਰਮਲ ਹੋਟਲ ਤੇ ਲੱਗੀ ਹੈ ਨਾ, ਪੱਕੀ ਰੋਟੀ ਲੱਗੀ।
ਤੇ ਅੰਕਲ ਕਹਿੰਦੇ ਬਾਰਾਂ ਤੇਰਾਂ ਹਜ਼ਾਰ ਰੁਪਏ ਤਨਖਾਹ ਦੇ ਦਾਂਗੇ, ਤੇ ਜੇ ਕੋਈ ਬੰਦੇ ਨੂੰ ਹੈਗੀ ਕੰਮ ਦੀ ਲੋੜ ਤੇ ਕਮੈਂਟ ਬਾਕਸ 'ਚ ਆਪਣਾ ਨੰਬਰ ਦੱਸ ਦਿਓ, ਉਹ ਲਿਖ ਦਿਓ, ਤੇ ਫਿਰ ਮੈਂ ਅੰਕਲ ਉਹਨਾਂ ਨੂੰ ਨੰਬਰ ਦੇ ਦੂੰਗਾ ਤੁਹਾਡਾ, ਤੇ ਗੱਲ ਕਰ ਲੈਣਗੇ ਅੰਕਲ।
ਨਹੀਂ ਹੁਣ ਉੱਥੇ ਇਦਾਂ ਨਹੀਂ ਹੋਟਲ ਉਹ ਆਪਦੀ ਪੂਰੀ ਗੱਡੀ ਤੇ ਹੋਇਆ ਹੋਇਆ ਵਾ ਬੱਸ ਸਟੈਂਡ ਦੇ ਲਾਗੇ, ਉੱਥੇ ਮੈਂ ਰਹਿੰਦਾ ਵਾ, ਇਸੇ ਰੂਮ ਲਿਆ ਸੀ ਉੱਥੇ ਹੀ ਇੱਕ ਦੋਸਤ ਵੀ ਉੱਥੇ ਹੀ ਆ। ਰੋਟੀ ਖਾ ਕੇ ਚੱਲਦਾ ਹੀ ਆ, ਲੈ ਜਾਈ ਦੀ ਤੇ ਆਪਦਾ ਚਾਹ ਪਾਣੀ।
ਇਹ ਸਟੋਰ ਹੈ ਜਿਹਦੀ ਸਾਫ਼ ਸਫਾਈ ਕਰਨੀ ਆ ਤੇ ਪਿੱਛੇ ਇੱਕ ਗਾਰਡਨ ਆ, ਉਹਦੀ ਦੇਖਭਾਲ ਕਰਨੀ ਆ, ਬਸ ਇੰਨਾ ਹੀ ਕੰਮ ਆ ਜੀ।
ਅੱਛਾ ਅੱਛਾ, ਕੋਈ ਗੱਲ ਨਹੀਂ। ਅਸੀਂ ਤਾਂ ਭਾਈ ਨੇ ਕਿਹਾ ਕਿ ਮੈਂ ਦੇਖਣਾ, ਮੈਂ ਕਿਹਾ ਚੱਲ।